ਹੜ੍ਹ ਆਏ ਸੀ, ਅਸੀਂ ਉਸ ਵੇਲੇ ਵੀ ਆਏ ਸੀ, ਤਾਂ ਇਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਇਹ ਕਹਿੰਦੇ ਵੀ ਆਪਾਂ ਇਸ ਹਿਸਾਬ ਦੇ ਨਾਲ ਡੀਜ਼ਲ ਦੀ ਵੰਡ ਕਰੀਏ, ਕਿਉਂਕਿ ਹਰ ਕਿਸਾਨ ਨੂੰ ਡੀਜ਼ਲ ਦੀ ਲੋੜ ਪੈਣੀ ਆ ਹੁਣ।
ਜੀ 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 ਇਹ ਕਿੰਨਾ ਕੁ ਸਰ ਟਾਰਗੇਟ ਲੈ ਕੇ ਚੱਲਦੇ ਹੋ? ਕਿੰਨੇ ਕੁ ਜਿਹੜੇ ਪਿੰਡ ਹੈਗੇ ਉਹਨਾਂ ਨੂੰ ਤੁਸੀਂ ਕਵਰ ਕਰੋਗੇ?
ਪੈਸੇ ਦੇ ਹਿਸਾਬ ਨਾਲ ਚੱਲੂਗਾ ਤੇ ਮੇਰੇ ਖਿਆਲ ਦੇ ਵਿੱਚ ਅਸੀਂ ਅੱਸੀ ਕੁ ਲੱਖ ਤੋਂ ਲੈ ਕੇ ਕਰੋੜ ਦੇ ਵਿੱਚ ਵਿੱਚ ਵੰਡਾਂਗੇ।
ਤਾਂ ਅ, ਪ੍ਰਤੀ ਕਿਸਾਨ ਜਾਂ ਪ੍ਰਤੀ ਪਰਿਵਾਰ ਕਿੰਨਾ ਡੀਜ਼ਲ ਦੇ ਰਹੇ ਹੋ ਤੁਸੀਂ?
ਅਸੀਂ ਅੱਜ ਡਿਸਾਈਡ ਕੀਤਾ ਸਾਰਿਆਂ ਨੇ ਬੈਠ ਕੇ ਵੀ ਦੋ ਸੌ ਲੀਟਰ ਪਰ ਕਿਸਾਨ, ਚਾਹੇ ਛੋਟਾ ਚਾਹੇ ਵੱਡਾ, ਤੇ ਉਸ ਹਿਸਾਬ ਨਾਲ ਦੇਵਾਂਗੇ।
ਪੰਜਾਬ ਦੇ ਵਿੱਚ ਹੜ੍ਹ ਆਉਣ ਤੋਂ ਬਾਅਦ ਜਿੱਥੇ ਹਾਲਾਤ ਚਿੰਤਾਜਨਕ ਬਣ ਜਾਂਦੇ ਹਨ, ਉੱਥੇ ਹੀ ਪੰਜਾਬ ਦੇ ਵੇਖ ਵਿੱਚ ਅ, ਸਿੱਖ ਜਥੇਬੰਦੀਆਂ ਵੱਲੋਂ, ਐਨਜੀਓਜ਼ ਵੱਲੋਂ ਅਤੇ ਵੱਖ-ਵੱਖ ਸੰਪਰਦਾਵਾਂ ਵੱਲੋਂ ਪੰਜਾਬ ਦੇ ਵਿੱਚ ਆ ਕੇ ਜਿਹੜੇ ਅ, ਹੜ੍ਹ ਪੀੜਤ ਵਿਅਕਤੀ ਸੀ ਉਹਨਾਂ ਨੂੰ ਰਾਹਤ ਸਮੱਗਰੀ ਵੰਡੀ ਜਾਂਦੀ ਆ, ਅ, ਮੈਡੀਕਲ ਕੈਂਪ ਲਗਾਏ ਜਾਂਦੇ ਹਨ। ਅੱਜ ਅ, ਸਾਡੇ ਨਾਲ ਸਿੱਖ ਵੈਲਫੇਅਰ ਸੁਸਾਇਟੀ ਯੂਕੇ ਤੋਂ ਅ, ਜਿਹੜੇ ਉਹਨਾਂ ਦੇ ਆਗੂ ਹੈਗੇ ਨੇ ਉਹ ਪਹੁੰਚੇ ਹੋਏ ਨੇ। ਉਹਨਾਂ ਵੱਲੋਂ ਅੱਜ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀ ਡੀਜ਼ਲ ਦੀ ਅ, ਸੇਵਾ ਉਸ ਦੀ ਸ਼ੁਰੂਆਤ ਕੀਤੀ ਗਈ ਹੈ। ਸੋ ਸਾਡੇ ਨਾਲ ਮੌਜੂਦ ਨੇ, ਸੋ ਗੱਲਬਾਤ ਕਰਦੇ ਹਾਂ ਜੀ। ਸਰ, ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਗੁਰਵੀਰ ਸਿੰਘ ਅਟਕੜ।
ਹੂੰ। ਅੱਛਾ ਗੁਰਵੀਰ ਜੀ, ਜਿਸ ਤਰ੍ਹਾਂ ਕਿ ਅ, ਵੱਖ-ਵੱਖ ਸੰਸਥਾਵਾਂ ਜਿਹੜੇ ਪੰਜਾਬੀ ਨੇ ਉਹਨਾਂ ਨੇ ਆਣ ਕੇ ਪੰਜਾਬੀਆਂ ਦੀ ਬਾਂਹ ਫੜੀ ਆ, ਅੱਜ ਤੁਸੀਂ ਵੀ ਪਹੁੰਚੇ ਹੈਗੇ ਹੋ, ਅ, ਕਿਸ ਤਰੀਕੇ ਨਾਲ ਤੁਸੀਂ ਸੋਚਿਆ ਕਿ ਜਿਹੜੀ ਡੀਜ਼ਲ ਦੀ ਅ, ਅ, ਜਿਹੜੀ ਸੇਵਾ ਹੈ ਉਸ ਤੋਂ ਸ਼ੁਰੂਆਤ ਕੀਤੀ ਜਾਵੇ?
ਸਭ ਤੋਂ ਪਹਿਲਾਂ ਜੀ ਸਾਡੀ ਸਿੱਖ ਵੈਲਫੇਅਰ ਸੁਸਾਇਟੀ ਜਿਹੜੀ ਆ, ਅਸੀਂ ਆਈ ਕੈਂਪ ਲਾਉਂਦੇ ਹਾਂ ਹਰ ਸਾਲ, ਜਿਹਦੇ ਵਿੱਚ ਸਾਡਾ ਸੱਠ ਤੋਂ ਸੱਠ ਲੱਖ ਤੋਂ ਲੈ ਕੇ ਸੱਤਰ ਅੱਸੀ ਲੱਖ ਰੁਪਏ ਦਾ ਖਰਚਾ ਹੁੰਦਾ।
ਜੀ। ਜੀ ਜੀ
ਅਸੀਂ ਸ਼ੁਰੂ ਵੀ ajnala ਤੋਂ ਹੀ ਕਰਦੇ ਹਾਂ, ਨਾਰਮਲੀ ਬਾਬਾ ਬੁੱਢਾ ਜੀ ਦੀ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਉੱਥੇ ਪੈਲਸ ਆ।
ਜੀ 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 ਜੀ
ਬਾਕੀ ਸਾਰੇ ਸੱਜਣਾ ਨੇ, ਭਾਈ ਸਾਹਿਬ ਸਰਦਾਰ ਪਰਮਿੰਦਰ ਸਿੰਘ ਹੁਣੀ ਮਿਲ ਕੇ ਇਹਨਾਂ ਨਾਲ ਗੱਲਬਾਤ ਕੀਤੀ।
ਜੀ ਜੀ
ਮੈਂ ਉਸ ਜਦੋਂ ਹੜ੍ਹ ਪੀੜਤ ਆਏ, ਹੜ੍ਹ ਆਏ ਸੀ, ਅਸੀਂ ਉਸ ਵੇਲੇ ਵੀ ਆਏ ਸੀ, ਤਾਂ ਇਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਇਹ ਕਹਿੰਦੇ ਵੀ ਆਪਾਂ ਇਸ ਹਿਸਾਬ ਦੇ ਨਾਲ ਡੀਜ਼ਲ ਦੀ ਵੰਡ ਕਰੀਏ, ਕਿਉਂਕਿ ਹਰ ਕਿਸਾਨ ਨੂੰ ਡੀਜ਼ਲ ਦੀ ਲੋੜ ਪੈਣੀ ਆ ਹੁਣ।
ਜੀ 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 ਜੀ
ਬਾਕੀ ਸਰਕਾਰਾਂ ਕੁਝ ਬੀਜ ਵੀ ਦੇ ਰਹੀਆਂ ਆ, ਤੇ ਅਸੀਂ ਜਾਣੀ ਇਹੀ ਸੋਚਿਆ ਕਿ ਬੈਟਰ ਇਹੀ ਆ ਕਿ ਜੋ ਵੀ ਬਾਈ ਸਿੱਖ ਆਪਣੇ ਜ਼ਿਮੀਂਦਾਰਾਂ ਨੂੰ ਪੁੱਛ ਕੇ ਜਿਹੜੀ ਚੀਜ਼ ਦੀ ਲੋੜ ਆ ਅਸੀਂ ਉਹੀ ਦਈਏ।
ਜੀ
ਤੇ ਸਾਰੇ ਸਿੱਖ ਵੈਲਫੇਅਰ ਸੁਸਾਇਟੀ ਦੇ ਅਸੀਂ ਛੱਬੀ ਤੋਂ ਸਤਾਈ ਮੈਂਬਰ ਹਾਂ।
ਹੂੰ
ਸਾਡੇ ਪ੍ਰਧਾਨ ਸਾਹਿਬ ਸਿੱਖ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਬਾਰਕਿੰਗ ਤੋਂ ਸਰਦਾਰ ਸਤਨਾਮ ਸਿੰਘ, ਬੂਟਾ ਸਿੰਘ ਨਿੱਝਰ, ਤਰਸੇਮ ਸਿੰਘ ਬੈਂਸ, ਗੁਰਪ੍ਰੀਤ ਸਿੰਘ ਟੁੱਟ, ਮਤਲਬ ਅਸੀਂ ਸਤਾਈ ਅਠਾਈਆਂ ਦੇ ਮੈਂ ਨਾਂ ਤਾਂ ਨਹੀਂ ਲੈਂਦਾ ਹੁਣ ਤਾਂ ਬਹੁਤ ਲੰਬਾ ਹੋ ਜਾਣਾ, ਮਗਰ ਸਾਰੇ ਹੀ ਸਹਿਯੋਗੀ ਸਨ।
ਜੀ ਜੀ
ਮੈਂ ਇੱਥੇ ਹੀ ਸੀ ਤੇ ਮੈਂ ਉਹਨਾਂ ਨੂੰ ਫੋਨ ਕੀਤਾ ਕਿ ਵੀ ਬਹੁਤ ਹੜ੍ਹ ਆਏ ਆ, ਤੇ ਪਿਛਲੇ ਸਮੇਂ 'ਚ ਵੀ ਅਸੀਂ ਪੰਜ ਟਰੱਕ ਭਰ ਕੇ ਲੈ ਕੇ ਆਏ ਸੀ ਰਮਦਾਸ ਸਾਈਡ ਤੇ। ਉਦੋਂ ਅਸੀਂ ਕਾਫੀ ਪਸ਼ੂਆਂ ਦਾ ਚਾਰਾ, ਤੂੜੀ ਅਤੇ ਕੁਛ ਰਾਸ਼ਨ ਦੇ ਪੈਕਟ ਸੀ, ਬਾਰਾਂ ਕੁ ਹਜ਼ਾਰ ਬੋਤਲ ਪਾਣੀ ਦੀ ਸੀ ਅਤੇ ਕਾਫੀ ਸਮੱਗਰੀ ਲੈ ਕੇ ਆਏ ਸੀਗੇ। ਫਿਰ ਵਾਪਸ ਜਾ ਕੇ ਮੈਂ ਉਹਨਾਂ ਸਾਰਿਆਂ ਨਾਲ ਅਸੀਂ ਮੀਟਿੰਗ ਕੀਤੀ ਅਤੇ ਅਸੀਂ ਪੈਸੇ ਇਕੱਠੇ ਕੀਤੇ ਅਤੇ ਹੁਣ ਅਸੀਂ ਇਸ ਮਾਮਲੇ ਦੇ ਵਿੱਚ ਓਬਵੀਅਸਲੀ ਆਪਣੇ ਭਰਾਵਾਂ ਦੀ ਬਾਂਹ ਫੜਨੀ ਸਾਡਾ ਫਰਜ਼ ਬਣਦਾ ਅਤੇ ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ ਜੀ।
ਜੀ, ਇਹ ਕਿੰਨਾ ਕੁ ਸਰ ਟਾਰਗੇਟ ਲੈ ਕੇ ਚੱਲਦੇ ਹੋ? ਕਿੰਨੇ ਕੁ ਜਿਹੜੇ ਪਿੰਡ ਹੈਗੇ ਉਹਨਾਂ ਨੂੰ ਤੁਸੀਂ ਕਵਰ ਕਰੋਗੇ?
ਅੱਜ ਅਸੀਂ ਮੇਰੇ ਹਿਸਾਬ ਨਾਲ ਦੋ ਤੋਂ ਤਿੰਨ ਪਿੰਡ ਤਾਂ ਅਸੀਂ ਕਰ ਹੀ ਦੇਣੇ ਆ, ਬਾਕੀ ਪੈਸੇ ਦੇ ਹਿਸਾਬ ਨਾਲ ਚੱਲੂੰਗਾ ਅਤੇ ਮੇਰੇ ਖਿਆਲ ਦੇ ਵਿੱਚ ਅਸੀਂ ਅੱਸੀ ਕੁ ਲੱਖ ਤੋਂ ਲੈ ਕੇ ਕਰੋੜ ਦੇ ਵਿੱਚ ਵਿੱਚ ਬਣਾਂਗੇ।
ਤਾਂ ਅ, ਪ੍ਰਤੀ ਕਿਸਾਨ ਜਾਂ ਪ੍ਰਤੀ ਪਰਿਵਾਰ ਕਿੰਨਾ ਡੀਜ਼ਲ ਦੇ ਰਹੇ ਹੋ ਤੁਸੀਂ?
ਅਸੀਂ ਅੱਜ ਡਿਸਾਈਡ ਕੀਤਾ ਸਾਰਿਆਂ ਨੇ ਬੈਠ ਕੇ ਵੀ ਦੋ ਸੌ ਲੀਟਰ ਪਰ ਕਿਸਾਨ, ਚਾਹੇ ਛੋਟਾ ਚਾਹੇ ਵੱਡਾ, ਅਤੇ ਉਸ ਹਿਸਾਬ ਨਾਲ ਦੇਵਾਂਗੇ ਜੀ।
ਤਾਂ ਤੁਸੀਂ ਗਰਾਊਂਡ ਤੇ ਜਿਸ ਤਰ੍ਹਾਂ ਦੱਸਿਆ ਤੁਸੀਂ ਪਹਿਲਾਂ ਵੀ ਆਏ ਹੋ, ਕੀ ਲੱਗਦਾ ਤੁਹਾਨੂੰ ਕਿ ਜ਼ਿਆਦਾ ਜਿਹੜੀ ਆ ਇਸ ਸਮੇਂ ਕਿਸਾਨ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ?
ਕਿਸਾਨ ਹੋਣ ਦੇ ਨਾਤੇ ਮੇਰੇ ਹਿਸਾਬ ਨਾਲ ਜਿਹੜਾ ਡੀਜ਼ਲ ਆ ਸਭ ਤੋਂ ਜ਼ਰੂਰੀ ਆ, ਕਿਉਂਕਿ ਹੁਣ ਟਰੈਕਟਰ ਚੱਲਣੇ ਆ, ਟਰੈਕਟਰ ਇੰਨੀ ਜ਼ਮੀਨਾਂ ਆਪਣੇ ਵਾਹੁਣੀਆਂ ਆ, ਤਿਆਰ ਕਰਨੀਆਂ, ਫਿਰ ਬੀਜਣੀਆਂ, ਅਤੇ ਮੇਰੇ ਹਿਸਾਬ ਨਾਲ ਤਾਂ ਡੀਜ਼ਲ ਦਾ ਹੀ ਸਭ ਤੋਂ ਜ਼ਿਆਦਾ ਜਿਹੜੀ ਖਪਤ ਹੋਣੀ ਆ।
ਧੰਨਵਾਦ ਜੀ। ਸੋ ਹੋਰ ਵੀ ਸਾਡੇ ਨਾਲ ਆਗੂ ਮੌਜੂਦ ਨੇ। ਹਾਂਜੀ ਸਰ, ਤੁਹਾਡਾ ਸ਼ੁਭ ਨਾਮ ਜੀ?
ਜਤਿੰਦਰ ਸਿੰਘ ਜੀ।
ਅ, ਜਤਿੰਦਰ ਸਿੰਘ ਜੀ, ਤੁਸੀਂ ਵੀ ਅੱਜ ਸੇਵਾ ਕਰਨ ਪਹੁੰਚੇ ਹੈਗੇ ਹੋ। ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਕਿ ਡੀਜ਼ਲ ਤੋਂ ਅ, ਸ਼ੁਰੂਆਤ ਕਰਨ ਜਾ ਰਹੇ ਹੋ।
ਅਸੀਂ ਤਾਂ ਭਾਈ ਸਾਹਿਬ ਦੇ ਨਾਲ ਹੀ ਆਏ ਹਾਂ, ਸਹਿਯੋਗ ਕਰ ਰਹੇ ਹਾਂ, ਤਾਂ ਇੱਥੋਂ ਲੋਕਲ ਹੀ ਹਾਂ ਜੀ।
ਜੀ ਜੀ ਜੀ, ਠੀਕ ਹੈ ਜੀ।
ਹਾਂਜੀ, ਜਲੰਧਰ ਤੋਂ ਜੀ।
ਤਾਂ ਭਾਈ ਸਾਹਿਬ ਨਾਲ ਹੀ ਦੁਬਾਰਾ ਗੱਲਬਾਤ ਕਰਦੇ ਹਾਂ। ਅੱਛਾ ਭਾਈ ਸਾਹਿਬ, ਜਿਸ ਤਰ੍ਹਾਂ ਤੁਸੀਂ ਹੁਣ ਡੀਜ਼ਲ ਡੀਜ਼ਲ ਤੋਂ ਬਾਅਦ ਕਿਸੇ ਹੋਰ ਵੀ ਚੀਜ਼ ਦੀ ਜਿਹੜੀ ਆ ਜਿਹੜੀ ਲੋੜ ਹੋਏਗੀ ਕਿਸਾਨਾਂ ਨੂੰ, ਉਹ ਤੁਸੀਂ ਵੰਡੋਗੇ?
ਮੈਂ ਸਾਰੀ ਕੁਝ ਵਾਪਸ ਚੱਲ ਜਾਣਾ ਮੈਂ ਥਰਸਡੇ ਨੂੰ, ਅਤੇ ਅਸੀਂ ਫਿਰ ਮੀਟਿੰਗ ਸਾਡੀ ਫਰਾਈਡੇ ਨੂੰ ਮੀਟਿੰਗ ਆ ਫਿਰ, ਅਤੇ ਮੀਟਿੰਗ ਦੇ ਵਿੱਚ ਕਰਕੇ ਮੈਂ ਸਾਰਾ ਕੁਝ ਦੱਸਾਂਗਾ ਵੀ ਇੰਨੇ ਕੁ ਪੈਸੇ ਅਸੀਂ ਵੰਡ ਆਏ ਹਾਂ, ਇੰਨੇ ਆਪਣੇ ਕੋਲ ਬਚਦੇ, ਤਾਂ ਕਿਹੜੀ ਚੀਜ਼ ਆਪਾਂ ਹੋਰ ਲੋੜ ਹੈ।
ਜੀ ਜੀ
ਉਹ ਇੱਥੇ ਮੈਂ ਭਾਈ ਸਾਹਿਬ ਪਰਮਿੰਦਰ ਸਿੰਘ ਹੁਣੀ, ਮੇਰੇ ਦੋਸਤ ਆਈ ਏ ਆਈ ਜੀ ਸਾਹਿਬ ਕੁਲਜੀਤ ਸਿੰਘ ਹੁਣੀ, ਉਨੀ ਲਿਸਟਾਂ ਤਿਆਰ ਕਰਵਾਈਆਂ ਸੀ, ਅਤੇ ਜੋ ਇਹ ਕਹੂਗੇ ਜਿਹੜੀ ਚੀਜ਼ ਦੀ ਲੋੜ ਆ ਉਹ ਜੀ ਅੱਗੇ ਵਾਸਤੇ ਲਿਆ ਕੇ ਇਹਨਾਂ ਭਰਾਵਾਂ ਨੂੰ ਦੇਵਾਂਗੇ।
ਹੂੰ। ਤਾਂ ਕਿਸ ਤਰੀਕੇ ਨਾਲ ਤੁਸੀਂ ਡਿਸਪਿਊਟ ਕਰ ਰਹੇ ਹੋ? ਜਿਸ ਤਰ੍ਹਾਂ ਤੁਸੀਂ ਦੱਸਿਆ ਲਿਸਟ ਆ, ਫਿਰ ਘਰ ਘਰ ਜਾ ਕੇ ਪਹਿਲਾਂ ਜਿਸ ਨੂੰ ਅ, ਜ਼ਰੂਰਤ ਹੈਗੀ ਉਸ ਨੂੰ ਦਿੱਤਾ ਜਾ ਰਿਹਾ ਡੀਜ਼ਲ?
ਨਹੀਂ ਜੀ, ਇਹ ਇੰਸਪੈਕਟਰ ਸਾਹਿਬ ਉਹਨਾਂ ਨੇ ਬਹੁਤ ਮਿਹਨਤ ਕੀਤੀ, ਇਹਨਾਂ ਨੇ ਸਾਰੇ ਪਿੰਡ ਦੀ ਲਿਸਟ ਬਣਾਈ ਆ। ਉਹਦੇ ਵਿੱਚ ਆਦਮੀ ਦਾ ਆਪਣਾ ਜਿਹੜੇ ਕਿਸਾਨ ਦਾ ਨਾਂ, ਫਾਦਰ ਦਾ ਨਾਂ, ਆਧਾਰ ਕਾਰਡ, ਟੈਲੀਫੋਨ ਨੰਬਰ, ਅਤੇ ਜੇ ਕਿਸੇ ਸੱਜਣ ਨੂੰ ਰਹਿ ਵੀ ਗਿਆ ਹੋਵੇ ਉਹਨੂੰ ਵੀ ਮਿਲੇਗਾ।
ਰਹਿ ਗਿਆ ਉਹ।
ਪਰ ਜੇ ਜਿੱਦਾਂ ਇਹਨੀ ਲਿਸਟ ਬਣਾਈ ਆ, ਜੇ ਕਿਸੇ ਮੇਰੇ ਸਾਥੀ ਨੂੰ ਵੀ ਲੋੜ ਹੋਵੇ ਤਾਂ ਫੋਨ ਕਰਕੇ ਪੁੱਛ ਸਕਦਾ ਕਿ ਸਾਨੂੰ ਪੈਸੇ ਮਿਲੇ ਜਾਂ ਤੁਹਾਨੂੰ ਡੀਜ਼ਲ ਮਿਲਿਆ ਕਿ ਨਹੀਂ ਮਿਲਿਆ।
ਠੀਕ ਠੀਕ,
ਅਸੀਂ ਇਸ ਹਿਸਾਬ ਨਾਲ ਇਹਨਾਂ ਨੇ ਬਹੁਤ ਮਿਹਨਤ ਕੀਤੀ ਆ।
ਹਮ, ਪਾਰਦਰਸ਼ੀ ਪੂਰੀ ਹੈ।
ਬਿਲਕੁਲ ਜੀ, ਪੂਰੀ ਪਾਰਦਰਸ਼ੀ ਹੈ। ਦੇਖੋ ਅਸੀਂ ਗੁਰੂ ਦੇ ਗੁਰਦੁਆਰਾ ਸਾਹਿਬ ਖੜ੍ਹੇ ਹਾਂ ਅਤੇ ਜੋ ਸਾਡੇ 'ਤੇ ਹੋਏਗਾ ਅਸੀਂ ਆਪਣੇ ਤੋਂ ਵੱਧ ਕਰਾਂਗੇ ਸੇਵਾ, ਹੋਰ ਵੀ ਲਿਆਵਾਂਗੇ, ਮੈਂ ਹੋਰ ਵੀ ਪੈਸੇ ਇਕੱਠੇ ਕਰਕੇ ਲਿਆਵਾਂਗਾ। ਅਤੇ ਬਾਕੀ ਤੁਹਾਨੂੰ ਪਤਾ ਹੀ ਆ, ਇਸ ਵੇਲੇ ਜੋ ਵੀ ਮੇਰੇ ਭਰਾ ਹਨ ਸਾਰੇ ਇੱਥੇ ਖੜ੍ਹੇ ਆ। ਮੈਂ ਸਾਰੇ ਗੇੜਾ ਲਾ ਕੇ ਆਏ ਅਸੀਂ ਸਾਰੇ ਪਾਸੇ, ਵੀ ਮੈਨੂੰ ਤਾਂ ਨਹੀਂ ਲੱਗਦਾ ਹਜ਼ਾਰ ਦੋ ਦੋ ਢਾਈ ਹਜ਼ਾਰ ਤੋਂ ਉੱਤੇ ਕਿਤੇ ਜਿਹੜਾ ਬਚਿਆ ਵੀ ਹੋਊਗਾ ਉਹਦੇ ਵਿੱਚੋਂ ਵੀ ਨਿਕਲੂਗਾ ਖੇਤ ਵਿੱਚੋਂ।
ਹੂੰ
ਮੇਰੇ ਹਿਸਾਬ ਨਾਲ ਇਹ ਬਹੁਤ ਹੀ ਜ਼ਰੂਰਤਮੰਦ ਕਿਸਾਨ ਹਨ ਅਤੇ ਸਾਡਾ ਫਰਜ਼ ਹੈ ਜੀ ਆਪਣੇ ਭਰਾਵਾਂ ਦੀ ਸੇਵਾ ਕਰਨਾ। ਬਾਕੀ ਸਰਕਾਰ ਵੀ ਕਰ ਰਹੀ ਆ, ਪਰ ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਚਾਹੇ ਉਹ ਦੇਣ ਚਾਹੇ ਨਾ ਦੇਣ, ਉਹਦਾ ਸਾਡਾ ਕੋਈ ਲੈਣਾ ਦੇਣਾ ਨਹੀਂ।
ਹੂੰ ਠੀਕ ਹੈ, ਤੁਸੀਂ ਆਪਣੀ ਸੇਵਾ ਕਰ।
ਅਸੀਂ ਆਪਣੀ ਸੇਵਾ ਕਰਨੀ।
ਠੀਕ। ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ, ਪਿੰਡ ਕਿਹੜਾ?
ਰਣਧੀਰ ਸਿੰਘ ਬਾਈਆ ਜੀ, ਅ, ਸੋਫੀ ਪਿੰਡ ਹੈ ਜਲੰਧਰ ਦੇ ਵਿੱਚ, ਉੱਥੋਂ ਆਏ ਜੀ।
ਪਿੰਡ ਕਿਹੜਾ ਜੀ? ਜੀ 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 ਸਰ, ਅੱਜ ਜਿਹੜੀ ਸੇਵਾ ਕੀਤੀ ਜਾ ਰਹੀ ਹੈ ਕਿਸ ਤਰ੍ਹਾਂ ਦੇਖਦੇ ਹੋ?
ਸੇਵਾ ਤਾਂ ਅਸੀਂ ਭਾਈ ਸਾਹਿਬ ਹੁਣੀ ਸਾਡੇ ਇੰਗਲੈਂਡ ਤੋਂ ਆਏ ਆ ਤੇ ਇਹਨਾਂ ਦੇ ਨਾਲ ਹੀ ਅਸੀਂ ਆਏ ਆ ਤੇ ਇਹੀ ਸੇਵਾ ਮੇਨ ਕਰ ਰਹੇ ਆ, ਅਸੀਂ ਤਾਂ ਨਾਲ ਆਏ ਆ ਜੀ ਇਹਨਾਂ ਦੇ।
ਜੀ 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 ਜੀ।
ਹਾਂਜੀ।
ਤਾਂ ਕਿੰਨਾ ਕੁ ਵਧੀਆ ਲੱਗਦਾ ਆ ਜਦੋਂ ਤੁਸੀਂ ਭਾਈ ਭਾਈ ਸਾਹਿਬ ਦਾ ਸਹਿਯੋਗ ਕਰ ਰਹੇ ਹੋ, ਤੁਹਾਡੀ ਵੀ ਸੇਵਾ ਵਿੱਚ ਹੀ ਕੰਸੀਡ ਕੀਤੀ ਜਾ ਸਕਦੀ ਹੈ ਕਿਉਂਕਿ ਤੁਸੀਂ ਭਾਈ ਸਾਹਿਬ ਸੇਵਾ ਕਰਨ ਆਏ ਆ, ਤੁਸੀਂ ਇਹਨਾਂ ਦੇ ਸਾਥੀ ਬਣ ਕੇ ਇੱਥੇ ਪਹੁੰਚੇ ਹੋ।
ਦੇਖੋ ਜੀ, ਬਾਬੇ ਨਾਨਕ ਦਾ ਇਹ ਫਲਸਫਾ ਚਲਾਇਆ ਆ, ਉਹ 'ਤੇ ਅਸੀਂ ਪਹਿਰਾ ਦੇ ਰਹੇ ਆ। ਜਿੰਨੀ ਕੁ ਉਹਨਾਂ ਨੇ ਸਾਡੀ ਡਿਊਟੀ ਲਾਈ ਆ ਤੇ ਉਹ ਅਸੀਂ ਪੂਰੀ ਕਰ ਰਹੇ ਹਾਂ।
ਹੂੰ। ਧੰਨਵਾਦ ਜੀ। ਸੋ ਅ, ਅੱਜ ਤੁਹਾਨੂੰ ਦੱਸ ਦਈਏ ਕਿ ਸਾਡੀ ਮੌਜੂਦਗੀ ajnala ਦੇ ਪਿੰਡ ਅ, ਸੂਫੀਆਂ ਦੇ ਵਿੱਚ ਆ ਤੇ ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲਾਂ ਦੱਸਿਆ ਕਿ ਅੱਜ ਸਿੱਖ ਵੈਲਫੇਅਰ ਸੋਸਾਇਟੀ ਯੂਕੇ ਵੱਲੋਂ ਜਿਹੜਾ ਆ ਅ, ਡੀਜ਼ਲ ਵੰਡਣ ਦੀ ਸ਼ੁਰੂਆਤ ਕੀਤੀ ਗਈ ਆ। ਸੋ ਇਹਨਾਂ ਵੱਲੋਂ ਅ, ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਪੀੜਤ ਕਿਸਾਨ ਨੇ ਉਹਨਾਂ ਨੂੰ ਅ, ਪ੍ਰਤੀ ਕਿਸਾਨ ਦੋ ਸੌ ਲੀਟਰ ਜਿਹੜਾ ਡੀਜ਼ਲ ਆ ਉਹ ਵੰਡਿਆ ਜਾ ਰਿਹਾ। ਸੋ ਤੁਸੀਂ ਅ, ਹਮਦਰਦ ਟੀਵੀ ਦੇ ਨਾਲ ਜੁੜੇ ਹੋਏ ਇਸੇ ਪਿੰਡ ਸੂਫੀਆਂ ਤੋਂ ਪ੍ਰਦੀਪ ਅਰੋੜਾ।